ਜਾਂ ਗਾਣੇ ਨੂੰ ਲੈ ਕੇ ਵਿਵਾਦ ਸੀ, ਕਿਸ ਤਰ੍ਹਾਂ ਦਾ ਵਿਵਾਦ ਸੀ ਉਹ?
ਉਹ ਗਾਣੇ ਨੂੰ ਲੈ ਕੇ ਵਿਵਾਦ ਸੀਗਾ ਜੀ। ਉਹਦੇ ਤੇ SSP ਦੇ ਦਰਖਾਸਤ ਵੀ ਦਿੱਤੀ ਗਈ ਸੀ। ਉਹ ਜਿਹੜਾ ਸਾਡਾ ਭਰਾ ਲੱਖਾ ਅਮਲਾ ਸਿੰਘ ਵਾਲੇ ਤੋਂ ਵੀ SSP ਸਾਹਿਬ ਕਹਿੰਦੇ ਵੀ ਇਹ ਤਾਂ ਕਾਮਨ ਨਾਂ ਨੇ ਹਨਾ, ਵੀ ਇਹ ਤਾਂ ਕੋਈ ਕੇਸ ਤਾਂ ਬਣਦਾ ਨਹੀਂ ਹਨਾ।
ਜੀ ਜੀ, ਬਿਲਕੁਲ।
ਚਲੋ ਫਿਰ ਮੁੰਡੇ ਨੇ ਸੌਰੀ ਫੀਲ ਕਰ ਲਈ ਸੀ ਤੇ ਬਾਕੀ ਗਾਣਾ ਬਹੁਤ ਹਿੱਟ ਹੋਇਆ ਸੀ।
ਹੂੰ, ਠੀਕ ਹੈ।
ਇਹ ਗਾਣੇ ਦਾ ਇੱਕ ਰੀਜਨ ਸੀ ਹਿੱਟ ਹੋਣ ਦਾ ਕਿ ਇਹ ਬਿਨਾਂ ਕਿਸੇ ਐਡ ਤੋਂ ਤੇ ਬਿਨਾਂ ਉਦੋਂ ਆਪਣਾ ਨੈਟਵਰਕ ਵੀ ਨਹੀਂ ਸੀਗਾ, ਨੈਟ ਸਿਸਟਮ ਨਹੀਂ ਸੀ, ਬਲੂਟੁੱਥ ਰਾਹੀਂ ਗਾਣਾ ਚੱਲਿਆ ਇਹ।
ਹੂੰ ਹੂੰ, ਜੀ ਜੀ ਜੀ, ਉਦੋਂ ਸੀਡੀਆਂ ਵਾਲਾ ਦੌਰ ਸੀਗਾ ਮੇਰੇ ਖਿਆਲ 'ਚ।
ਹਾਂਜੀ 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 ਹਾਂਜੀ।
ਸਹੀ ਗੱਲ ਹੈ ਬਾਈ।
ਹੋ ਕੁੜੀਆਂ ਕੀ ਨਿਰੀਆਂ ਸੀ ਪਰੀਆਂ, ਜਿੰਨੀਆਂ ਵੀ ਯਾਰੋ ਸਾਡੇ ਨਾਲ ਪੜੀਆਂ, ਹੋ ਰੂਪ ਉਹ ਸੋਹਣੇ ਜਾ ਕੇ ਕਿੱਥੇ ਲੁਕ ਗਏ, ਮਿੱਤਰਾਂ ਦੇ ਪਿੰਡ ਚੋਂ ਪਟੋਲੇ ਮੁੱਕ ਗਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ desh malwa ਤੇ ਮੈਂ ਹਾਂ harwinder brar। ਦੋਸਤੋ, ਅਸੀਂ ਬਹੁਤ ਸਾਰੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ ਔਰ ਬੇਸ਼ੱਕ ਉਹ ਕਲਾਕਾਰ ਲਾਈਨ 'ਚ ਹੋਣ, ਵੱਖ-ਵੱਖ ਤਰ੍ਹਾਂ ਦੀਆਂ ਹਸਤੀਆਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ। ਅੱਜ ਬਾਈ ਜਿਹੜਾ ਸਾਡੇ ਨਾਲ ਆ, ਬਾਈ ਦਾ ਨਵਾਂ ਗਾਣਾ ਆ ਰਿਹਾ ਤੇ ਬਹੁਤ ਬੁਲੰਦ ਆਵਾਜ਼ ਦਾ ਮਾਲਕ ਆ, ਬਹੁਤ ਸੋਹਣਾ ਗਾਉਂਦਾ, ਤੁਹਾਨੂੰ ਸੁਣ ਕੇ ਸਵਾਦ ਆਊਗਾ। ਮੇਰੇ ਨਾਲ ਆ ਬਾਈ sidakveer। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ sidakveer। ਸੋ ਅੱਜ ਬਾਈ ਵਰਗਿਆਂ ਨੂੰ ਮਿਲਣ ਦਾ ਮੌਕਾ ਮਿਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।
ਜੀ ਬਾਈ, ਤੁਹਾਡਾ ਨਵਾਂ ਗਾਣਾ ਆ ਰਿਹਾ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
Thank you by, thank you ਜੀ।
ਤੇ ਬਾਈ ਇੱਕ ਗਾਣਾ ਪਹਿਲਾਂ ਮੈਂ ਨਾ ਵੀ ਇੱਕ ਗਾਣੇ ਨੇ ਆਪਾਂ ਸ਼ੁਰੂਆਤ ਕਰੀਏ, ਕੋਈ ਵੀ ਦੋ ਕਿਸੇ ਗਾਣੇ ਦੇ ਦੋ ਬੋਲ ਹੋ ਜਾਣ।
ਹਾਂਜੀ ਹਾਂਜੀ ਜ਼ਰੂਰ। ਹਾਂਜੀ ਹਾਂਜੀ।
ਹਾਂਜੀ ਹਾਂਜੀ
ਇੱਕ ਮੇਰਾ ਸਭ ਤੋਂ ਪਹਿਲਾਂ ਗਾਣਾ ਆਇਆ ਸੀ, ਉਹ ਤੁਸੀਂ ਸੁਣਿਆ ਹੋਣਾ, 2010 ਦੇ ਵਿੱਚ ਆਇਆ ਸੀ, ਮਿੱਤਰਾਂ ਦੇ ਪਿੰਡ 'ਚੋਂ ਪਟੋਲੇ ਮੁੱਕ ਗਏ, ਜਿਹੜਾ ਬਾਅਦ ਦੇ ਵਿੱਚ dharampreet ਨੇ ਵੀ ਗਾਇਆ ਸੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਉੱਥੋਂ ਸ਼ੁਰੂਆਤ ਕਰਦੇ ਹਾਂ ਜੀ। ਹੋ ਕੁੜੀਆਂ ਕੀ ਨਿਰੀਆਂ ਸੀ ਪਰੀਆਂ, ਜਿੰਨੀਆਂ ਵੀ ਯਾਰੋ ਸਾਡੇ ਨਾਲ ਪੜੀਆਂ, ਹੋ ਰੂਪ ਉਹ ਸੋਹਣੇ ਜਾ ਕੇ ਕਿੱਥੇ ਲੁਕ ਗਏ, ਮਿੱਤਰਾਂ ਦੇ ਪਿੰਡ ਚੋਂ ਪਟੋਲੇ ਮੁੱਕ ਗਏ, ਮਿੱਤਰਾਂ ਦੇ ਪਿੰਡ ਚੋਂ ਪਟੋਲੇ ਮੁੱਕ ਗਏ। ਇਹ ਮੇਰਾ ਸਭ ਤੋਂ ਪਹਿਲਾ ਗਾਣਾ ਸੀ।
ਬਾਈ ਤੁਹਾਡੇ ਗਾਣੇ ਤੋਂ ਯਾਦ ਆਇਆ, ਇਹਦਾ ਰੌਲਾ ਰੱਪਾ ਵੀ ਕਾਫੀ ਰਿਹਾ ਗਾਣੇ ਦਾ।
ਹਾਂਜੀ ਹਾਂਜੀ, ਇਹਤੇ ਕਾਫੀ ਵਿਵਾਦ ਹੋਇਆ ਸੀ ਗਾਣੇ ਤੇ, ਪਰ ਉਦੋਂ ਸਾਨੂੰ ਪਤਾ ਨਹੀਂ ਸੀ, ਅਸੀਂ ਨਵੇਂ ਨਵੇਂ ਸੀ ਇਸ ਲਾਈਨ ਦੇ ਵਿੱਚ ਸਾਰੇ ਜਾਣੀ।
ਹੂੰ ਹੂੰ
ਉਹ ਮੁੰਡਾ ਲਿਖਣ ਲੱਗਿਆ ਸੀ ਨਵਾਂ ਨਵਾਂ, ਮੈਂ ਨਵਾਂ ਨਵਾਂ ਗਾਉਣ ਲੱਗਿਆ ਸੀ, ਤੇ ਪਾਲ ਸਿੱਧੂ ਸਾਡਾ ਮਿਊਜ਼ਿਕ ਕਰਿਆ, ਜਿਹੜੇ ਭਰਾ ਨੇ ਅੱਜ ਕੱਲ੍ਹ music empire ਦੇ ਨਾਂ ਨਾਲ ਉਹ ਮਸ਼ਹੂਰ ਨੇ ਪੂਰੇ, ਉਹਨਾਂ ਨੇ ਮਿਊਜ਼ਿਕ ਕਰਿਆ ਸੀ।
ਹੂੰ ਹੂੰ, ਜੀ ਜੀ।
ਤੇ ਉਦੋਂ ਸਾਨੂੰ ਪਤਾ ਨਹੀਂ ਸੀ ਵੀ ਇਹ ਇੱਦਾਂ, ਨਾ ਹੀ ਸਾਨੂੰ ਕਿਸੇ ਨੇ ਦੱਸਿਆ ਵੀ ਇਹ ਇੱਦਾਂ ਗਾਣਾ ਗਲਤ।
ਪਰ ਬਾਈ ਜਿਵੇਂ ਅੱਜ ਕੱਲ੍ਹ ਮਾਹੌਲ ਹੈਗਾ, ਆਪਾਂ ਜਿਵੇਂ ਤੁਸੀਂ ਉਹ ਚਲੋ ਦੌਰ ਸੀਗਾ, ਯੂਥ ਹੈ ਨਾ, ਇਹੋ ਜਿਹੀਆਂ ਚੀਜ਼ਾਂ ਨੂੰ ਲਾਈਕ ਕਰਦਾ, ਕੋਈ ਐਸਾ ਵਿਵਾਦ ਵੀ ਪਬਲਿਕ ਨੇ ਵੀ ਡਿਨਾਈ ਕੀਤਾ ਹੋਵੇ ਗਾਣੇ ਨੂੰ ਵੀ ਨਹੀਂ ਯਾਰ ਤੁਸੀਂ ਕੀ ਗਾ ਰਹੇ ਹੋ ਜਾਂ ਕਿਸ ਤਰ੍ਹਾਂ, ਕੋਈ ਇਹੋ ਜਿਹਾ ਚੱਕਰ ਤਾਂ ਨਹੀਂ ਪਿਆ, ਜਾਂ ਗਾਣੇ ਨੂੰ ਲੈ ਕੇ ਵਿਵਾਦ ਸੀ, ਕਿਸ ਤਰ੍ਹਾਂ ਦਾ ਵਿਵਾਦ ਸੀ ਉਹ?
ਹਾਂਜੀ ਹਾਂਜੀ। ਉਹ ਗਾਣੇ ਨੂੰ ਲੈ ਕੇ ਵਿਵਾਦ ਸੀਗਾ ਜੀ। ਉਹਦੇ ਤੇ SSP ਦੇ ਦਰਖਾਸਤ ਵੀ ਦਿੱਤੀ ਗਈ ਸੀ, ਉਹ ਜਿਹੜਾ ਸਾਡਾ ਭਰਾ ਲੱਖਾ ਅਮਲਾ ਸਿੰਘ ਵਾਲੇ ਤੋਂ, ਤੇ ਕੁਛ ਪਿੰਡ ਦੇ ਵਿੱਚ ਉਹਨਾਂ ਦਾ ਜਾਂ ਮੰਨ ਲਓ ਸਰਪੰਚ ਜਿੱਤੇ ਸੀ, ਐਂਟੀ ਪਾਰਟੀ ਹੈ ਨਾ, ਜੋ ਵੀ ਲਾ ਲਓ, ਉਹਨਾਂ ਨੇ ਉਹ ਮੁੰਡੇ 'ਤੇ ਦਰਖਾਸਤ ਦਿੱਤੀ ਹੈ ਨਾ।
ਹੂੰ ਹੂੰ ਹੂੰ
ਚਲੋ ਮਸਲਾ ਸੌਰਟ ਆਊਟ ਹੋ ਗਿਆ ਸੀਗਾ ਵੀ SSP ਸਾਹਿਬ ਕਹਿੰਦੇ ਵੀ ਇਹ ਤਾਂ ਕਾਮਨ ਨਾਂ ਨੇ ਹੈ ਨਾ, ਵੀ ਇਹ ਤਾਂ ਕੋਈ ਕੇਸ ਤਾਂ ਬਣਦਾ ਨਹੀਂ ਹੈ ਨਾ।
ਹੂੰ ਜੀ ਜੀ, ਬਿਲਕੁਲ।
ਚਲੋ ਫਿਰ ਮੁੰਡੇ ਨੇ ਸੌਰੀ ਫੀਲ ਕਰ ਲਈ ਸੀ ਅਤੇ ਬਾਕੀ ਗਾਣਾ ਬਹੁਤ ਹਿੱਟ ਹੋਇਆ ਸੀ।
ਹੂੰ ਠੀਕ ਹੈ।
ਇਹ ਗਾਣੇ ਦਾ ਇੱਕ ਰੀਜਨ ਸੀ ਹਿੱਟ ਹੋਣ ਦਾ ਕਿ ਇਹ ਬਿਨਾਂ ਕਿਸੇ ਐਡ ਤੋਂ ਅਤੇ ਬਿਨਾਂ ਉਦੋਂ ਆਪਣਾ ਨੈਟਵਰਕ ਵੀ ਨਹੀਂ ਸੀਗਾ, ਨੈਟ ਸਿਸਟਮ ਨਹੀਂ ਸੀ, ਬਲੂਟੂਥ ਰਾਹੀਂ ਗਾਣਾ ਚੱਲਿਆ ਇਹ।
ਹੂੰ ਹੂੰ ਜੀ ਜੀ ਜੀ, ਉਦੋਂ ਸੀਡੀਆਂ ਵਾਲਾ ਦੌਰ ਸੀਗਾ ਮੇਰੇ ਖਿਆਲ 'ਚ।
ਹਾਂਜੀ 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 ਹਾਂਜੀ
ਸਹੀ ਗੱਲ ਹੈ ਬਾਈ। ਤੇ ਬਾਈ ਤੁਸੀਂ ਉਦੋਂ ਤੋਂ ਗਾਉਣਾ ਸ਼ੁਰੂ ਕੀਤਾ ਜਦੋਂ ਸੀਡੀਆਂ ਵਾਲਾ, ਕੈਸਟਾਂ ਵਾਲਾ ਦੌਰ ਸੀ, ਉਦੋਂ ਤੇ ਹੁਣ ਵਾਲੇ ਮਿਊਜ਼ਿਕ 'ਚ, ਕਿਉਂਕਿ ਤੁਹਾਨੂੰ ਕਾਫੀ ਲੰਮਾ ਟਾਈਮ ਹੋ ਗਿਆ ਸੰਘਰਸ਼ ਕਰਦੇ ਨੂੰ, ਕਿਵੇਂ ਲੱਗਦਾ ਵੀ ਉਹ ਦੌਰ ਜ਼ਿਆਦਾ ਵਧੀਆ ਸੀ ਜਾਂ ਹੁਣ ਵਾਲਾ ਦੌਰ ਆ ਜਿਹੜਾ ਉਹ ਜ਼ਿਆਦਾ ਵਧੀਆ ਹੈਗਾ?
ਹਾਂਜੀ ਹਾਂਜੀ ਹਾਂਜੀ। ਦੌਰ ਸਾਰੇ ਹੀ ਵਧੀਆ ਸੀ ਜੀ, ਉਹ ਵੀ ਵਧੀਆ ਸੀ, ਆਹ ਵੀ ਵਧੀਆ ਦੌਰ ਹੈ।
ਹਾਂਜੀ। ਹੂੰ
ਜਿੱਦਾਂ ਦਾ ਮਾਹੌਲ ਉਦੋਂ ਸੀ, ਉਦੋਂ ਉਦੋਂ ਦਾ ਮਾਹੌਲ ਸੀ, ਜਿੱਦਾਂ ਦਾ ਹੁਣ ਮਾਹੌਲ ਚੱਲ ਰਿਹਾ ਉੱਦਾਂ ਦੇ ਗਾਣੇ ਆ ਰਹੇ ਹੈ ਨਾ।
ਹੂੰ ਹੂੰ
ਅਤੇ ਦੌਰ ਸਾਰੇ ਵਧੀਆ ਵਧੀਆ ਸੀਗਾ, ਵਧੀਆ ਸੀ ਕੁੱਲ ਮਿਲਾ ਕੇ।
ਬਿਲਕੁਲ ਬਿਲਕੁਲ।
ਹਾਂਜੀ
ਤੇ ਬਾਈ ਜਿਹੜਾ ਨਵਾਂ ਗਾਣਾ ਆਪਣਾ ਆ ਰਿਹਾ, ਤੇ ਉਹਦੇ ਵੀ ਦੋ ਬੋਲ ਜ਼ਰੂਰ ਮੈਂ ਚਾਹੁੰਦਾ ਵੀ।
ਹਾਂਜੀ। ਹਾਂ, ਮੇਰਾ ਨਵਾਂ ਗਾਣਾ ਆਇਆ ਜੀ ਹੁਣ ਲੇਟਲੀ ਦੱਲੇ ਬੰਦੇ, ਜਿਹੜਾ ਕਿ KRB company ਤੋਂ ਆਇਆ ਜੀ।
ਅੱਛਾ ਜੀ।
ਸਾਡੇ ਪ੍ਰੋਡਿਊਸਰ ਸਾਹਿਬ ਬਾਈ ਜੱਗੀ ਔਲਖ, ਐਜ਼ ਏ ਮਾਡਲ ਵੀ ਉਹਨਾਂ ਨੇ ਕੰਮ ਕੀਤਾ ਇਹਦੇ ਵਿੱਚ, ਅਤੇ ਬਾਈ ਰਾਮਫਲ ਬਾਦਰਾ ਰਾਈਟਰ ਵੀ ਨੇ ਉਹ ਅਤੇ ਪ੍ਰੋਡਿਊਸਰ ਵੀ ਨੇ ਮੇਰੇ।
ਹੂੰ ਜੀ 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 ਜੀ। ਹੂੰ
ਉਹਨਾਂ ਨੇ ਮੇਰਾ ਗਾਣਾ ਕਰਿਆ ਜੀ ਦੱਲੇ ਬੰਦੇ, ਜੋ ਕਿ YouTube 'ਤੇ ਜਾ ਕੇ ਤੁਸੀਂ ਸੁਣ ਸਕਦੇ ਹੋ।
ਜੀ, ਠੀਕ ਹੈ।
ਬਹੁਤ ਘੈਂਟ ਗਾਣਾ, ਬਹੁਤ ਜ਼ਿਆਦਾ ਪਿਆਰ ਦੇ ਰਹੇ ਗਾਣੇ ਨੂੰ ਤੁਸੀਂ।
ਤੇ ਮਿਊਜ਼ਿਕ ਬਾਈ ਕਿੰਨਾ ਦਾ ਹੈਗਾ?
ਮਿਊਜ਼ਿਕ ਕਰਿਆ ਉਹਦਾ ਬਿੱਲਾ ਬਰੋ ਨੇ ਜੀ, ਲਿਖਿਆ ਦਿਲਸ਼ਾਦ ਕਾਲਿਆਂ ਵਾਲੀ ਦਾ ਲਿਖਿਆ ਹੋਇਆ ਗਾਣਾ, ਅਤੇ ਸਾਡੇ ਦਾਰਾ ਸਿੱਧੂ ਸਾਹਿਬ ਨੇ ਉਹਦਾ ਵੀਡੀਓ ਕਰਿਆ ਗਾਣੇ ਦਾ ਜੀ।
ਜੀ। ਓਕੇ। ਜੀ ਜੀ ਜੀ, ਬਹੁਤ ਬਹੁਤ ਵਧੀਆ ਗੱਲ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਈ ਉਸ ਤੋਂ ਭਵਿੱਖ ਦੀਆਂ ਵੀ ਕੁਝ ਯੋਜਨਾਵਾਂ ਹੋਣਗੀਆਂ ਤੁਹਾਡੀਆਂ, ਭਵਿੱਖ ਦੇ ਵਿੱਚ ਕਰ ਰਹੇ ਹੋ ਕੁਛ, ਕਿਸ ਤਰ੍ਹਾਂ ਦੇ ਗਾਣੇ ਲੈ ਕੇ ਆ ਰਹੇ ਹੋ?
ਗਾਣੇ ਹੁਣ ਸਾਡੀ ਕੋਸ਼ਿਸ਼ ਹੈ ਵੀ ਸਾਰੇ ਤਰ੍ਹਾਂ ਦੇ ਗਾਣੇ ਕਰੀਏ, ਅਤੇ ਇੱਕ ਟੇਪ ਕਰ ਰਹੇ ਹਾਂ ਅਸੀਂ ਪੂਰੀ ਹੁਣ, ਅਤੇ ਇੱਕ ਬਸ ਜਲਦੀ ਇੱਕ ਗਾਣਾ ਸਾਡਾ ਹੋਰ ਆ ਰਿਹਾ, ਛੱਲਾ ਗਾਣਾ, ਜੋ ਬਾਈ ਰਾਮਫਲ ਬਾਦਰਾ ਜੀ ਦਾ ਲਿਖਿਆ ਹੋਇਆ, ਬਿੱਲਾ ਬਰੋ ਦਾ ਮਿਊਜ਼ਿਕ ਹੈ, ਅਤੇ ਦਾਰੇ ਬਾਈ ਨੇ ਉਹਨਾਂ ਦਾ ਵੀਡੀਓ ਕਰਿਆ, ਐਜ਼ ਏ ਮਾਡਲ ਜੱਗੀ ਬਾਈ ਨੇ ਉਹਦੇ ਵਿੱਚ, ਅਤੇ ਉਹ ਗਾਣਾ ਜਲਦੀ ਦਰਸ਼ਕਾਂ ਦੀ ਕਚਹਿਰੀ ਵਿੱਚ ਲੈ ਕੇ ਆਵਾਂਗੇ।
ਹੂੰ ਜੀ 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 ਜੀ। ਆਪਾਂ ਸੁਣਾ ਸਕਦੇ ਹਾਂ ਜੇ ਜਾਂ ਹਜੇ ਕੋਈ ਚੱਕਰ ਹੈਗਾ?
ਹਾਂਜੀ ਹਾਂਜੀ, ਉਹ ਸੁਣਾ ਸਕਦੇ ਹਾਂ ਜੀ।
ਕੋਈ ਦੋ ਬੋਲ ਉਹਦੇ, ਹਨਾ?
ਹਾਂਜੀ। ਨੀ ਤੇਰੀ ਤੀਜੀ ਉਂਗਲੀ 'ਚ ਆਪ ਪਾਇਆ ਸੀ, ਚੁੰਮ ਉਦੋਂ ਤੂੰ ਵੀ ਹਿੱਕ ਨਾਲ ਲਾਇਆ ਸੀ। ਤੇਰੀ ਤੀਜੀ ਉਂਗਲੀ 'ਚ ਆਪ ਪਾਇਆ ਸੀ, ਚੁੰਮ ਉਦੋਂ ਤੂੰ ਵੀ ਹਿੱਕ ਨਾਲ ਲਾਇਆ ਸੀ। ਅੱਜ ਕੱਲ ਤੇਰੇ ਹੱਥ ਨਜ਼ਰ ਨਾ ਆਵੇ, ਜੇ ਮੈਂ ਪੁੱਛਿਆ ਤੂੰ ਕਹਿੰਦੀ ਮੈਂ ਗਵਾ ਲਿਆ। ਨੀ ਤੇਰੀ ਉਂਗਲੀ 'ਚ ਪਾਇਆ ਨਵਾਂ ਛੱਲਾ, ਦੱਸਦਾ ਤੂੰ ਦਿਲ ਹੋਰ ਕਿਸੇ ਗੱਭਰੂ ਨਾਲ ਲਾ ਲਿਆ। ਨੀ ਤੇਰੀ ਉਂਗਲੀ 'ਚ ਪਾਇਆ ਨਵਾਂ ਛੱਲਾ, ਦੱਸਦਾ ਤੂੰ ਦਿਲ ਹੋਰ ਕਿਸੇ ਗੱਭਰੂ ਨਾਲ ਲਾ ਲਿਆ।
ਵਾਹ ਜੀ ਵਾਹ।
ਹਾਂਜੀ।
ਬਾਈ, ਜਿਸ ਤਰ੍ਹਾਂ ਤੁਸੀਂ ਗਾਣਾ ਸੁਣਾਇਆ, ਮੈਨੂੰ ਲੱਗਦਾ ਨੌਜਵਾਨਾਂ ਨੂੰ ਕਾਫੀ ਪ੍ਰਭਾਵਿਤ ਕਰਨ ਵਾਲਾ ਗਾਣਾ ਹੈਗਾ।
ਹਾਂਜੀ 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 ਹਾਂਜੀ
ਤੇ ਬਾਈ, ਇਹ ਤਾਂ ਤੁਹਾਡੀਆਂ ਭਵਿੱਖ ਦੀਆਂ ਯੋਜਨਾਵਾਂ ਹੋ ਗਈਆਂ। ਅਸੀਂ ਚਾਹੁੰਦੇ ਵੀ ਜਿਸ ਤਰ੍ਹਾਂ ਤੁਸੀਂ ਬੁਲੰਦ ਆਵਾਜ਼ 'ਚ ਗਾਉਂਦੇ ਹੋ, ਹਨਾ, ਪਰਮਾਤਮਾ ਕਰੇ ਤੁਸੀਂ ਇਸ ਤਰ੍ਹਾਂ ਹੋਰ ਬੁਲੰਦੀਆਂ ਨੂੰ ਛੂਹੋ ਤੇ ਹੋਰ ਅੱਗੇ ਵਧਦੇ ਰਹੋ।
ਹਾਂਜੀ
ਇਸ ਤਰ੍ਹਾਂ ਤੁਹਾਡੇ ਸਿੰਗਲ ਟਰੈਕ ਆਉਂਦੇ ਰਹਿਣ, ਦਰਸ਼ਕ ਦੇਖਦੇ ਰਹਿਣ।
ਹਾਂਜੀ
ਦਰਸ਼ਕੋ, ਬਾਈ ਦਾ ਗਾਣਾ ਆ ਰਿਹਾ ਦੱਲੇ ਬੰਦੇ ਫਿਲਹਾਲ, ਤਾਂ ਤੁਸੀਂ ਜ਼ਰੂਰ ਦੇਖੋ YouTube ਤੇ ਜਾ ਕੇ। ਬਾਈ, ਥੋੜ੍ਹਾ ਜਿਹਾ ਆਪਣੇ ਚੈਨਲ ਬਾਰੇ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਸਾਡਾ KRB company ਦਾ ਜੀ ਚੈਨਲ ਹੈ, ਉਹ 'ਤੇ ਜਾ ਕੇ ਤੁਸੀਂ ਸਾਡਾ ਨਿਊ Song ਦੱਲੇ ਬੰਦੇ ਜੋ YouTube ਦੇ ਵਿੱਚ ਆ ਚੁੱਕਿਆ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਉਹਨੂੰ ਜਾ ਕੇ ਸੁਣਿਓ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਕੇ ਗਾਣੇ ਨੂੰ।
ਜੀ। ਜੀ
ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ, ਤੋ ਤੁਸੀਂ ਫੁੱਲ ਸਪੋਰਟ ਕਰਿਓ।
ਜੀ, ਠੀਕ ਹੈ ਬਾਈ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
Thank you ਬਾਈ ਜੀ, thank you.
so ਦੋਸਤੋ, ਇਸੇ ਤਰ੍ਹਾਂ ਹੀ ਆਪਾਂ ਮਿਲਦੇ ਹਾਂ ਕਿਸੇ ਹੋਰ ਫਨਕਾਰ ਨੂੰ। ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇੰਟਰਵਿਊ ਬਹੁਤ ਵਧੀਆ ਲੱਗੂਗੀ। ਬਹੁਤ ਬਹੁਤ ਸ਼ੁਕਰੀਆ।